ਜਿਵੇਂ ਭਾਜਪਾ ਦਾ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਪੰਜਾਬ ਨੇ ਹਸ਼ਰ ਕੀਤਾ, ਤੁਹਾਡਾ ਇਹਦੇ ਨਾਲੋਂ ਵੀ ਮਾੜਾ ਹਸ਼ਰ ਹੋਊਗਾ।
ਮੋਹਾਲੀ ਦੇ ਵਿੱਚ ਕਿਸਾਨਾਂ ਨੇ ਜ਼ਮੀਨਾਂ ਆਪਣੀਆਂ ਖੁਦ ਦਿੱਤੀਆਂ ਨੇ, ਤਾਂ ਫਿਰ ਕਿਹੜੇ ਕਿਸਾਨ ਨੇ ਉਹ?
ਵੀ ਵੇਚ ਤਾਂ ਗਏ ਕਰੋੜ ਦਾ ਕਿੱਲਾ, ਅੱਜ ਉੱਥੇ ਰੇਹੜੀ ਲਾਉਣ ਨੂੰ ਮਜਬੂਰ ਹੈਗੇ। ਹੁਣ ਕਿਸਾਨ ਗੁੰਮਰਾਹ ਹੋਣ ਵਾਲੇ ਨਹੀਂ ਹੈਗੇ। ਭਾਈ ਸਾਹਿਬ, ਤੁਸੀਂ ਚੰਡੀਗੜ੍ਹ ਦੇ ਵਿੱਚੋਂ ਨੋਟੀਫਿਕੇਸ਼ਨ ਕਰਤਾ, ਪਿੰਡ ਜਾ ਕੇ ਕਿਸੇ ਨੂੰ ਪੁੱਛਿਆ ਵੀ ਤੁਸੀਂ ਜ਼ਮੀਨ ਦੇਣੀ ਨਾ ਜ਼ਮੀਨ, ਮਰਜ਼ੀ ਤਾਂ ਚੱਲੀ ਨਾ ਤੁਹਾਡੀ। ਵੀ ਕਿਉਂ ਨਾ ਤਮਾਮ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨ। ਇਹ ਤੋਂ ਬਾਅਦ ਹੋਰ ਵੀ ਜਿਹੜੀਆਂ ਜਥੇਬੰਦੀਆਂ ਬਾਹਰ ਆ ਕੇ ਉਹਨੂੰ ਸੱਦਾ ਦੇਵਾਂਗੇ। ਨਾ ਪੰਜਾਬ ਦੇ ਅੰਦਰ ਕੋਈ ਇਸ ਕਿਸਮ ਦੀ ਗੱਲ ਆ ਰਹੀ ਆ ਵੀ ਲੋਕਾਂ ਨੂੰ ਰਹਿਣ ਦੀ ਬਹੁਤ ਵੱਡੀ ਸਮੱਸਿਆ ਵਾ, ਇਹਦੇ ਲਈ ਜਿਹੜਾ ਜੀ ਅਰਬਨਾਈਜੇਸ਼ਨ ਚਾਹੀਦਾ।
ਸੋ ਲੁਧਿਆਣਾ ਵਿਖੇ ਕਿਸਾਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਜੀ ਮੌਜੂਦ ਨੇ। ਪੰਧੇਰ ਸਾਹਿਬ, ਅੱਜ ਤੁਹਾਡੇ ਵੱਲੋਂ ਪੀਸੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਬਾਬਤ?
ਹਾਂ, ਦੇਖੋ, ਜਿਹੜਾ ਕਿਸਾਨ ਮਜ਼ਦੂਰ ਮੋਰਚੇ ਨੇ ਚੰਡੀਗੜ੍ਹ ਦੀ ਮੀਟਿੰਗ ਵਿੱਚ ਔਰ ਬਾਅਦ ਦੇ ਵਿੱਚ ਆਲ ਇੰਡੀਆ KMM ਦੀ ਮੀਟਿੰਗ ਹੋਈ ਸੀ ਦਿੱਲੀ 'ਚ, ਉਹ 'ਚ ਫੈਸਲੇ ਕੀਤੇ ਸੀ ਵੀ ਸਾਨੂੰ ਸਾਂਝੇ ਸੰਘਰਸ਼ਾਂ ਦਾ ਸੱਦਾ ਦੇਣਾ ਚਾਹੀਦਾ। ਤੇ ਅਸੀਂ ਅੱਜ SKM ਨੂੰ ਚਿੱਠੀ ਲਿਖੀ ਆ, ਉਹਦੇ ਵਿੱਚ 26 ਅਗਸਤ ਥਾਂ ਜਿਹੜਾ ਵਾ ਕਿਸਾਨ ਭਵਨ ਚੰਡੀਗੜ੍ਹ ਦਾ 11 ਵਜੇ ਦਾ ਦਿੱਤਾ ਗਿਆ ਵਾ। ਜੇ ਕੋਈ ਡੇਟ ਤੇ ਇਸ਼ੂ ਹੋਊਗਾ ਉਹ ਵੀ ਕਰ ਲਿਆ ਜਾਊਗਾ। ਉਹਦੇ ਲਈ ਅਸੀਂ ਕਹਿ ਰਹੇ ਹਾਂ ਵੀ ਆਹ ਲੈਂਡ ਪੂਲਿੰਗ ਪਾਲਿਸੀ ਹੋਵੇ ਜਾਂ ਹੁਣ ਬਿਜਲੀ ਬੋਰਡ ਦਾ ਨਿੱਜੀਕਰਨ ਹੋਵੇ ਜਾਂ ਹੋਰ ਅਮਰੀਕਾ ਨਾਲ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੋ ਰਿਹਾ ਹੈਗਾ ਜਾਂ ਹੋਰ ਵੀ ਮੁੱਦੇ ਹੋਣ, ਉਹ ਗੱਲ ਲਿਖੀ ਆ। ਇਹਦੇ ਵਾਸਤੇ ਸਾਡੀ ਸਮਝ, ਅਸੀਂ ਪਹਿਲੋਂ ਵੀ ਸਾਂਝੇ ਸੰਘਰਸ਼ਾਂ ਦੇ ਯਤਨ ਜਤਾਏ ਆ, ਹੁਣ ਵੀ ਜਤਾ ਰਹੇ ਵੀ ਕਿਉਂ ਨਾ ਤਮਾਮ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨ। ਇਹ ਤੋਂ ਬਾਅਦ ਹੋਰ ਵੀ ਜਿਹੜੀਆਂ ਜਥੇਬੰਦੀਆਂ ਬਾਹਰ ਆ ਕੇ ਉਹਨੂੰ ਸੱਦਾ ਦੇਵਾਂਗੇ। ਤਾਂ ਇਹ ਸਾਡੀ ਖਾਹਿਸ਼ ਇਸ ਵਾਸਤੇ ਇੱਕ ਤਾਂ ਚਿੱਠੀ ਲਿਖੀ ਗਈ ਆ। ਦੂਸਰੇ ਜਿਹੜੇ ਆਪਣੇ ਪ੍ਰੋਗਰਾਮ ਆ, 11 ਅਗਸਤ ਨੂੰ ਆਪਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਤਮਾਮ ਉਹਦੀਆਂ ਜਥੇਬੰਦੀਆਂ ਵੱਲੋਂ ਮੋਟਰਸਾਈਕਲ ਮਾਰਚ ਰੱਖਿਆ ਵੀ ਇਤਿਹਾਸਕ ਮੋਟਰਸਾਈਕਲ ਮਾਰਚ ਹੋਊਗਾ, ਪੀੜਤ ਪਿੰਡਾਂ ਦੇ ਵਿੱਚ ਅਸੀਂ ਜਾਵਾਂਗੇ। ਇਹ ਤੋਂ ਗਾਹਾਂ ਜਿਹੜਾ 20 ਨੂੰ ਆ, ਉਹ ਜਲੰਧਰ ਦੇ ਵਿੱਚ ਜਿੱਥੇ ਪੁੱਡਾ ਦਾ ਹੈੱਡ ਆਫਿਸ ਆ ਪੰਜਾਬ ਦਾ, ਉੱਥੇ ਅਸੀਂ ਜ਼ਮੀਨ ਬਚਾਓ ਪੰਜਾਬ ਬਚਾਓ ਪਿੰਡ ਬਚਾਓ ਨਾਂ ਹੇਠ ਮਹਾਰੈਲੀ ਰੱਖੀ ਹੈਗੀ ਆ। ਉਹ 5 ਨੂੰ ਉੱਥੇ ਪੀਸੀ ਕਰਾਂਗੇ ਔਰ ਉਹ ਗਰਾਊਂਡ ਦਾ ਜਾਇਜ਼ਾ ਲਵਾਂਗੇ। ਇਹਨਾਂ ਦੋਵਾਂ ਪ੍ਰੋਗਰਾਮ ਵਿੱਚ ਅਸੀਂ ਲੋਕਾਂ ਨੂੰ ਸ਼ਾਮਲ ਹੋਣ ਦਾ ਸੱਦਾ ਦਿੱਤਾ ਹੈਗਾ। ਜਿਹੜੀ ਅਖੀਰ ਤੇ ਗੱਲ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਉਹ ਇਹ ਲੋਕ ਪੰਜਾਬ ਦੇ ਕਦੀ ਵੀ ਤੁਹਾਡੀ ਗੁੰਮਰਾਹਕੁੰਨ ਪ੍ਰਚਾਰ 'ਚ ਨਹੀਂ ਆਉਣਗੇ। ਜਿਵੇਂ ਭਾਜਪਾ ਦਾ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਪੰਜਾਬ ਨੇ ਹਸ਼ਰ ਕੀਤਾ, ਤੁਹਾਡਾ ਇਹਦੇ ਨਾਲੋਂ ਵੀ ਮਾੜਾ ਹਸ਼ਰ ਹੋਊਗਾ। ਇਸ ਤੋਂ ਪਹਿਲੋਂ ਇਹ ਹੋਵੇ ਤੁਸੀਂ ਪਾਲਿਸੀ ਵਾਪਸ ਲੈ ਜਾਓ, ਤੁਹਾਨੂੰ ਪਿੰਡਾਂ 'ਚ ਕਿਸੇ ਨੇ ਵੜਨ ਨਹੀਂ ਦੇਣਾ ਹੈ।
ਕਿਸਾਨਾਂ ਵੱਲੋਂ ਇਹਨੂੰ ਲੈਂਡ ਗ੍ਰੈਬਿੰਗ ਪਾਲਿਸੀ ਕਿਉਂ ਕਿਹਾ ਜਾਂਦਾ?
ਹਾਂ, ਦੇਖੋ, ਜ਼ਮੀਨ ਖੋਹਣ ਦਾ ਸਵਾਲ ਹੈ।
ਢੰਗ ਹੈ ਨਾ, ਤੁਸੀਂ ਇਹ ਤਾਂ ਸਰਕਾਰ ਕਦੀ ਨਹੀਂ ਕਹਿੰਦੀ ਹੁੰਦੀ ਵੀ ਅਸੀਂ ਜ਼ਮੀਨ ਲੈ ਤੁਹਾਡੀ ਖੋਹ ਲੈਣੀ ਹੈ। ਉਹਨੂੰ ਸਬਜ਼ਬਾਜ਼ ਦਿਖਾ ਲਿਆ ਜਾਂਦਾ ਹੁੰਦਾ ਵੀ ਇਹਦੇ ਨਾਲ ਤੁਹਾਡੇ ਕਰੋੜਾਂ ਦੇ ਕਿੱਲੇ ਹੋ ਜਾਣਗੇ, ਜਦ ਕਿ ਉਹਨਾਂ ਕੋਲੇ ਇਹਨਾਂ ਗੱਲਾਂ ਦਾ ਜਵਾਬ ਕੋਈ ਨਹੀਂ। ਮੁੱਖ ਮੰਤਰੀ ਸਾਹਿਬ ਇੱਕ ਗੱਲ ਕਹਿੰਦੇ ਵੀ ਕਿਸਾਨ ਆਪਦੀ ਮਰਜ਼ੀ ਕਰੇ। ਭਾਈ ਸਾਹਿਬ, ਤੁਸੀਂ ਚੰਡੀਗੜ੍ਹ ਦੇ ਵਿੱਚੋਂ ਨੋਟੀਫਿਕੇਸ਼ਨ ਕਰਤਾ, ਪਿੰਡ ਜਾ ਕੇ ਕਿਸੇ ਨੂੰ ਪੁੱਛਿਆ ਵੀ ਤੁਸੀਂ ਜ਼ਮੀਨ ਦੇਣੀ ਨਾ ਜ਼ਮੀਨ? ਮਰਜ਼ੀ ਤਾਂ ਚੱਲੀ ਨਾ ਤੁਹਾਡੀ, ਨਾ ਉਹਨੂੰ ਉਹ ਕਿਸਾਨ ਵੇਚ ਸਕਦਾ, ਕੋਈ ਆਪਣੀ ਉਸਾਰੀ ਵੀ ਨਹੀਂ ਕਰ ਸਕਦਾ। ਇਹਦਾ ਮਤਲਬ ਮਰਜ਼ੀ ਤੁਹਾਡੀ ਚੱਲ ਰਹੀ ਆ। ਹੁਣ ਬਾਉਂਡ ਹੋ ਗਿਆ, 3 ਸਾਲ ਲਈ ਤੁਸੀਂ ਠੇਕਾ ਦੇਣਾ, ਉਹ ਅਗਲੇ 25 ਸਾਲ ਜੇ ਡਿਵੈਲਪ ਨਹੀਂ ਹੁੰਦੀ ਤਾਂ ਰੋਟੀ ਫੁਲਕਾ ਕਿੱਥੋਂ ਖਾਊਗਾ? ਇਹਦਾ ਜਵਾਬ ਵੀ ਕੋਈ ਉਹਨਾਂ ਕੋਲੇ ਹੈ ਨਹੀਂਗਾ। ਤਾਂ ਮੈਨੂੰ ਨਹੀਂ ਲੱਗਦਾ ਜਿਹੜੀਆਂ ਗੱਲਾਂ ਅਸੀਂ ਕਹਿ ਰਹੇ ਵੀ ਇਹ ਤੋਂ ਪਹਿਲੋਂ ਵੀ ਪੁੱਡਾ ਨੇ, ਗਮਾਡਾ ਨੇ ਵੱਖ-ਵੱਖ ਢੰਗਾਂ ਨਾਲ ਪੂਰੇ ਸ਼ਹਿਰਾਂ 'ਚ ਜ਼ਮੀਨਾਂ ਦਾ ਆ ਗਿਆ ਮਸਲਾ ਵੀ ਉੱਥੇ ਤਾਂ ਪਹਿਲੋਂ ਡਿਵੈਲਪ ਹੋਈਆਂ ਕਲੋਨੀਆਂ ਅਜੇ ਤੱਕ ਨਹੀਂ ਵਿਕੀਆਂ ਹੈਗੀਆਂ, ਜਾਂ ਪੰਜਾਬ ਦੇ ਅੰਦਰ ਜਿਹੜੀਆਂ ਪ੍ਰਾਈਵੇਟ ਤੌਰ ਤੇ ਜਿਹੜੀ ਪੁੱਡਾ ਕੋਲੋਂ ਮਨਜ਼ੂਰੀ ਲੈ ਕੇ ਪ੍ਰਾਈਵੇਟ ਕਲੋਨਾਈਜ਼ਰ ਜਿਹੜੇ ਨੇ, ਮੇਰੇ ਖਿਆਲ ਲੁਧਿਆਣੇ 'ਚ ਤੁਹਾਡੇ ਪਤਾ ਨਹੀਂ ਕਿੰਨੀਆਂ ਕਲੋਨੀਆਂ ਹੋਣੀਆਂ, ਅੰਮ੍ਰਿਤਸਰ, ਜਲੰਧਰ, ਹੋਰ ਉੱਥੇ ਤਾਂ ਪਲਾਟ ਵਿਕ ਹੀ ਨਹੀਂ ਰਹੇ, ਉਹ ਪ੍ਰਾਈਵੇਟ ਵਪਾਰੀ ਨੇ। ਨਾ ਪੰਜਾਬ ਦੇ ਅੰਦਰ ਕੋਈ ਇਸ ਕਿਸਮ ਦੀ ਗੱਲ ਆ ਰਹੀ ਆ ਵੀ ਲੋਕਾਂ ਨੂੰ ਰਹਿਣ ਦੀ ਬਹੁਤ ਵੱਡੀ ਸਮੱਸਿਆ ਵਾ, ਇਹਦੇ ਲਈ ਜਿਹੜਾ ਜੀ ਅਰਬਨਾਈਜੇਸ਼ਨ ਚਾਹੀਦਾ। ਪੰਜਾਬ ਦੇ ਅੰਦਰ ਦੁਆਬਾ ਦਾ ਵਿਹਲਾ ਬੈਠਾ, ਕੋਠੀਆਂ ਵਿਹਲੀਆਂ ਪਈਆਂ, ਮੁੰਡੇ ਬਾਹਰ ਗਏ ਆ, ਇਹਦੀ ਲੋੜ ਕੋਈ ਨਹੀਂ। ਫਿਰ ਜਦੋਂ ਤੁਹਾਡੇ ਕੋਲ ਡਿਮਾਂਡ ਹੀ ਨਹੀਂ ਕੋਈ ਹੈਗੀ ਤਾਂ ਤੁਸੀਂ ਬਣਾ ਕਿਉਂ ਰਹੇ ਜੇ? ਇਹਦਾ ਮਤਲਬ ਵੀ ਕਾਰਪੋਰੇਟ ਹਾਊਸਸ ਨੂੰ ਖੁਸ਼ ਕਰਨ ਲਈ ਜ਼ਮੀਨਾਂ ਕਿਸਾਨਾਂ ਦੀਆਂ ਖੋਹ ਕੇ ਕਾਰਪੋਰੇਟ ਨੂੰ ਦੇਣੀਆਂ। ਜਿਹੜਾ ਸਾਡਾ ਪੂਰਾ ਖਦਸ਼ਾ ਜਾਇਜ਼ ਸੀ ਵੀ ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਘਰਾਣਿਆਂ ਦੀ ਹੱਕ ਆ, ਔਰ ਭਗਵੰਤ ਮਾਨ ਹੁਣ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਖੜਾ।
ਸਰ, ਪੰਜਾਬ ਸਰਕਾਰ ਕਹਿੰਦੀ ਕਿ ਮੋਹਾਲੀ ਦੇ ਵਿੱਚ ਕਿਸਾਨਾਂ ਨੇ ਜ਼ਮੀਨਾਂ ਆਪਣੀਆਂ ਖੁਦ ਦਿੱਤੀਆਂ ਨੇ, ਤਾਂ ਫਿਰ ਕਿਹੜੇ ਕਿਸਾਨ ਨੇ ਉਹ?
ਇਹ ਦੇਖੋ, ਮੋਹਾਲੀ ਵਾਲੇ ਕਿਸਾਨਾਂ ਨੇ ਜਿੰਨਾ ਦਿੱਤੀਆਂ ਉਹ ਰੋ ਵੀ ਤੇ ਰਹੇ ਨਾ ਅੱਜ। ਠੀਕ ਆ, ਤੁਸੀਂ ਅੱਜ ਜਾਓ ਨਾ, ਮੋਹਾਲੀ ਵਾਲੇ ਤਾਂ ਰੋਂਦੇ ਦਿਖੇ ਨਾ। ਬਹੁਤ ਸਾਰਿਆਂ ਨੇ 11 12 ਜਿਹੜਾ ਸੈਕਟਰ ਆ ਮੋਹਾਲੀ ਦਾ, ਉਹ ਕਿਸਾਨ ਅੱਜ ਸਾਡੇ ਕੋਲ ਰੋਂਦੇ ਆ ਵੀ ਅਜੇ ਤੱਕ ਸਾਨੂੰ ਜ਼ਮੀਨ ਦੇ ਪੈਸੇ ਨਹੀਂ ਮਿਲੇ। ਠੀਕ ਹੈ, ਜਿਹੜੀ ਸਾਡੀ ਆ ਗਈ ਉਹ ਰੋ ਵੀ ਨੇ। ਚੰਡੀਗੜ੍ਹ ਵਾਲੇ ਕਿਸਾਨ ਵੀ ਤਾਂ ਦੱਸ ਰਹੇ ਨਾ ਵੀ ਵੇਚ ਤਾਂ ਗਏ ਕਰੋੜ ਦਾ ਕਿੱਲਾ, ਅੱਜ ਉੱਥੇ ਰੇਹੜੀ ਲਾਉਣ ਨੂੰ ਮਜਬੂਰ ਹੈਗੇ। ਕਿਸਾਨ ਕੁਝ ਕਰ ਨਹੀਂ ਸਕਦਾ, ਇਹ ਦੇ ਦੇਣਗੇ ਕਰੋੜਾਂ ਦੇ ਰੁਪਈਏ, ਪਰ ਕਿਸਾਨਾਂ ਕੋਲ ਨਹੀਂ ਬਚਣੀ ਹੈਗੀ। ਤੋ ਚੰਡੀਗੜ੍ਹ ਦੇ ਸੌਰੀ ਮੋਹਾਲੀ ਦੇ ਕਿਸਾਨਾਂ ਨੂੰ ਉਜਾੜਿਆ ਗਿਆ ਗੁੰਮਰਾਹ ਕਰਕੇ, ਹੁਣ ਕਿਸਾਨ ਗੁੰਮਰਾਹ ਹੋਣ ਵਾਲੇ ਨਹੀਂ ਹੈਗੇ, ਇਹ ਸਪਸ਼ਟ ਆ।
ਧੰਨਵਾਦ। ਸੋ ਅੱਜ ਕਿਸਾਨਾਂ ਦੇ ਵੱਲੋਂ ਲੁਧਿਆਣਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਕਿਸਾਨ ਨੇਤਾ ਮਨਜੀਤ ਸਿੰਘ ਰਾਏ, ਸਰਵਨ ਸਿੰਘ ਪੰਧੇਰ ਤੇ ਹੋਰ ਵੀ ਕਈ ਕਿਸਾਨ ਨੇਤਾ ਮੌਜੂਦ ਸਨ। ਤਾਂ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਕਿ ਉਹਨਾਂ ਦੇ ਹੱਕ ਤੇ ਨਹੀਂ ਹੈ ਤੇ ਲਗਾਤਾਰ ਉਸ ਦਾ ਵਿਰੋਧ ਜਿਹੜਾ ਕਿ ਇਸੇ ਤਰ੍ਹਾਂ ਕੀਤਾ ਜਾਵੇਗਾ। ਸੋ ਕੈਮਰਾ ਪਰਸਨ ਅਮਿਤ ਦੇ ਨਾਲ ਮੈਂ ਕਰਨ ਮਹਿਰਾ।